SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਡਾਇਨਾਸੌਰਸ ਦੀ। ਕਹਿੰਦੇ ਇਸ ਵੇਲੇ Punjab ਦੇ ਵਿੱਚ ਡਾਇਨਾਸੌਰਸ ਦਾ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਜੀ।
ਦੇਖੋ ਜੀ, ਮੈਂ ਨਾ ਇੱਕ ਦਿਨ ਗੂਗਲ ਦੇ ਉੱਤੇ ਸਰਚ ਕੀਤਾ, ਛੇ ਲੱਖ ਕਰੋੜ ਸਾਲ ਪਹਿਲਾਂ ਕਹਿੰਦੇ ਵੀ ਡਾਇਨਾਸੋਰ ਧਰਤੀ ਦੇ ਉੱਤੇ ਆਏ ਸਨ। ਉਸ ਤੋਂ ਬਾਅਦ ਕਹਿੰਦੇ ਵੀ ਉਹਨਾਂ ਦੀ ਜਿਹੜੀ ਪ੍ਰਜਾਤੀ ਆ ਉਹ ਖਤਮ ਹੋ ਗਈ ਆ, ਅਲੋਪ ਹੋ ਗਈ ਆ। ਪਰ ਪਿਛਲੇ ਕੁਝ ਕੁ ਮਹੀਨਿਆਂ ਤੋਂ Punjab ਦੀ ਧਰਤੀ ਦੇ ਉੱਤੇ ਫੇਰ ਆਏ ਹਨ, ਕਿਉਂਕਿ ਹੁਣ Punjab ਦੀ ਸਿਆਸਤ ਦੇ ਵਿੱਚ ਡਾਇਨਾਸੋਰ ਆ ਗਏ। ਇਹਦਾ ਮਤਲਬ ਇਹ ਨਹੀਂ ਕਿ ਡਾਇਨਾਸੋਰ ਆ ਜਿਹੜਾ ਉਹ ਕੋਈ ਚੋਣ ਲੜਨ ਵਾਸਤੇ ਆਏ ਆ। ਡਾਇਨਾਸੋਰ ਇੱਕ ਦੂਜੇ ਨੂੰ ਕਹਿ ਕਹਿ ਕੇ Punjab ਦੀ ਰਾਜਨੀਤੀ ਦੇ ਵਿੱਚ ਇਵੇਂ ਪ੍ਰਚਾਰਿਤ ਕਰਦੇ ਆ ਵੀ ਇਉਂ ਲੱਗਦਾ ਵੀ ਕਿਸੇ ਨਾ ਕਿਸੇ ਸਿਆਸੀ ਪਾਰਟੀ ਨੇ ਆਪਦਾ ਚੋਣ ਨਿਸ਼ਾਨ ਹੀ ਡਾਇਨਾਸੋਰ ਰੱਖ ਲੈਣਾ ਇਸ ਹਿਸਾਬ ਨਾਲ, ਕਿਉਂਕਿ ਜਿਸ ਜਿਸ ਤਰੀਕੇ ਦੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਜਿਵੇਂ ਇਹਦੇ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਆਇਆ, ਜਿਵੇਂ ਅਕਾਲੀ ਦਲ ਨੇ ਕਈ ਮਹੱਤਵਪੂਰਨ ਸੀਟਾਂ ਜਿੱਤੀਆਂ, ਤੇ ਉਸ ਤੋਂ ਬਾਅਦ ਇੱਕ ਨਵੀਂ ਪਿਰਤ ਚੱਲ ਪਈ, ਇੱਕ ਨਵੀਂ ਗੱਲ ਚੱਲ ਪਈ ਆ ਵੀ ਡਾਇਨਾਸੋਰ ਆਉਣਗੇ, ਡਾਇਨਾਸੋਰ ਆ ਗਏ, ਡਾਇਨਾਸੋਰ ਕਦੇ ਨਹੀਂ ਆਉਂਦੇ, ਡਾਇਨਾਸੋਰ ਦੀ ਹਵਾ ਕੱਢ ਦਿਆਂਗੇ, ਡਾਇਨਾਸੋਰ ਦੀ ਪੂੰਛ ਤੋੜ ਦਿਆਂਗੇ, ਡਾਇਨਾਸੋਰ ਭਜਾ ਦਿਆਂਗੇ। ਹੁਣ ਇੱਕ ਆਹ ਕੰਮ ਚੱਲ ਪਿਆ। ਇਹਦੇ ਵਿੱਚੋਂ ਕੱਢਣ ਪਾਉਣ ਨੂੰ ਸਿਵਾਏ ਆਨੰਦ ਦੇ, ਸਵਾਦ ਦੇ, ਰਸ ਦੇ ਹੋਰ ਕੁਝ ਵੀ ਨਹੀਂ ਆ। ਪਰ ਕਿਉਂਕਿ ਸਾਡੇ Punjab ਦੀ ਰਾਜਨੀਤੀ ਹੈ ਹੀ ਰੀਲਾਂ ਵਾਲੀ, ਸੋ ਇਸ ਕਰਕੇ ਇਹ ਅਵੱਲੀਆਂ ਗੱਲਾਂ ਚੱਲ ਪਈਆਂ। ਅਸਲ ਦੇ ਵਿੱਚ ਇਹਦੀ ਸ਼ੁਰੂਆਤ ਕਿਹਨੇ ਕੀਤੀ ਸੀ? ਕੁਛ ਵਰੇ ਪਹਿਲਾਂ Punjab ਦੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਸੀ, ਭਗਵੰਤ ਮਾਨ ਸਾਹਿਬ ਨੇ। ਉਹਨਾਂ ਨੇ ਇਹ ਗੱਲ ਕਹੀ ਸੀ ਕਿ Punjab ਦੇ ਵਿੱਚ ਡਾਇਨਾਸੋਰ ਆ ਜਾਣਗੇ ਪਰ ਅਕਾਲੀ ਨਹੀਂ ਆਉਂਦੇ ਕਦੇ ਵੀ। ਤੇ ਜਦੋਂ ਵੀ ਅਕਾਲੀਆਂ ਨੂੰ ਕੋਈ ਛੋਟੀ ਮੋਟੀ ਪ੍ਰਾਪਤੀ ਮਿਲਦੀ ਆ, ਉਹ ਨਾਲ ਦੀ ਨਾਲ ਹੀ ਡਾਇਨਾਸੋਰ ਵਾਲੀ ਫੋਟੋ ਪਾ ਦਿੰਦੇ, ਕਹਿੰਦੇ ਜੀ ਅਕਾਲੀ ਵੀ ਆਉਣਗੇ ਤੇ ਡਾਇਨਾਸੋਰ ਵੀ ਆਉਣਗੇ। ਜਦੋਂ ਆ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਦੂਜੇ ਨੰਬਰ ਤੇ ਆਈ, ਤਾਂ ਫਿਰ ਅਕਾਲੀ ਦਲ ਨੇ ਇਸ ਗੱਲ ਨੂੰ ਪ੍ਰਚਾਰਿਆ ਵੀ ਤੁਸੀਂ ਕਹਿੰਦੇ ਸੀ ਡਾਇਨਾਸੋਰ ਵਾਂਗੂ ਨਹੀਂ ਆਉਂਦੇ ਇਹ, ਆਹ ਲਓ ਜੀ ਡਾਇਨਾਸੋਰ ਵੀ ਆਉਣਗੇ ਤੇ ਅਕਾਲੀ ਵੀ ਆਉਣਗੇ। ਉਸ ਤੋਂ ਬਾਅਦ ਇਹ ਉੱਤਰ ਦੇਣ ਲੱਗ ਜਾਂਦੇ ਵੀ ਤੁਸੀਂ ਨਹੀਂ ਆਉਂਦੇ, ਤੁਸੀਂ ਨਹੀਂ ਆਉਂਦੇ, ਇਹ ਡਾਇਨਾਸੋਰ ਨਿੱਕਾ ਹੀ ਹੈ, ਇਹ ਡਾਇਨਾਸੋਰ ਤਾਂ ਕਮਜ਼ੋਰ ਹੈ, ਇਹ ਡਾਇਨਾਸੋਰ ਤਾਂ ਦੋ ਸੀਟਾਂ ਵਾਲਾ ਹੀ ਹੈ। ਫਿਰ ਐਂ ਕਰਨ ਲੱਗ ਜਾਂਦੇ ਆ। ਆਹ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਏ ਆ। ਕਈ ਥਾਵਾਂ ਤੇ ਅਕਾਲੀ ਦਲ ਨੇ ਚੰਗੀ ਭੱਲ ਖੱਟੀ ਆ। ਅਕਾਲੀ ਦਲ ਨੇ ਫਿਰ ਆਪਦੇ ਸੋਸ਼ਲ ਮੀਡੀਆ ਪੇਜਾਂ ਦੇ ਉੱਤੇ ਤੇ ਏ ਆਈ ਦੇ ਰਾਹੀਂ ਵੀਡੀਓ ਬਣਾ ਕੇ ਪਾਤੀਆਂ, ਜਿਹਦੇ ਵਿੱਚ ਇੱਕ ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਡਾਇਨਾਸੋਰ ਦੇ ਉੱਤੇ ਬੈਠ ਕੇ ਇੱਦਾਂ ਆਉਂਦੇ ਆ ਜਿਵੇਂ ਘੋੜੇ ਤੇ ਬੈਠੇ ਹੁੰਦੇ ਆ। ਦੂਜੀ ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਟਰੈਕਟਰ ਚਲਾ ਰਹੇ ਆ, ਉਹ ਟਰਾਲੀ ਦੇ ਪਿੱਛ ਵਿੱਚ ਆ ਜਿਹੜੇ ਉਹ ਕਈ ਡਾਇਨਾਸੋਰ ਆ। ਤੀਜੀ ਵੀਡੀਓ ਦੇ ਵਿੱਚ ਸੰਗਲ ਪਾਇਆ ਗਲ ਦੇ ਵਿੱਚ ਡਾਇਨਾਸੋਰ ਦੇ, ਜਿਵੇਂ ਆਪਾਂ ਕੁੱਤਾ ਲੈ ਕੇ ਆਉਂਦੇ ਹੁੰਦੇ ਆ, ਇਸ ਤਰੀਕੇ ਦੇ ਨਾਲ ਜਿਹੜਾ ਉਹ ਡਾਇਨਾਸੋਰ ਆ ਰਿਹਾ। ਫਿਰ ਇਹ ਜਦੋਂ ਵੀਡੀਓ ਆ ਗਈਆਂ ਤੇ ਫਿਰ ਭਗਵੰਤ ਮਾਨ ਹੋਰਾਂ ਦੀਆਂ ਵੀਡੀਓ ਬਣੀਆਂ। ਆਮ ਆਦਮੀ ਪਾਰਟੀ ਨੇ ਕੀ ਕੀਤਾ ਜੀ, ਉਹਨਾਂ ਨੇ ਏ ਆਈ ਰਾਹੀਂ ਵੀਡੀਓ ਬਣਾਈਆਂ, ਸੁਖਬੀਰ ਸਿੰਘ ਬਾਦਲ ਡਾਇਨਾਸੋਰ ਦੇ ਉੱਤੇ ਆ ਰਿਹਾ ਤੇ ਉਹ ਜੀ ਮੂਹਰੇ ਭਗਵੰਤ ਮਾਨ ਹੋਰੀ ਖੜੇ ਆ।
ਇਹ ਭਗਵੰਤ ਮਾਨ ਹੋਰੀ ਦਹਾੜ ਮਾਰਦੇ ਆ ਤੇ ਡਾਇਨਾਸੋਰ ਪਿਛਾਂਹ ਨੂੰ ਭੱਜ ਜਾਂਦਾ, ਸੁਖਬੀਰ ਬਾਦਲ ਨੂੰ ਲੈ ਕੇ ਕਿਤੇ ਹੋਰ ਭੱਜ ਜਾਂਦਾ। ਇੱਕ ਵੀਡੀਓ ਦੇ ਵਿੱਚ ਭਗਵੰਤ ਮਾਨ ਡਾਇਨਾਸੋਰ ਦੀ ਪੂਛ ਤੇ ਪੈਰ ਮਾਰਦੇ ਆ ਤੇ ਉਹਦੀ ਪੂਛ ਆ ਡਾਇਨਾਸੋਰ ਦੀ ਲਹਿ ਕੇ ਇਵੇਂ ਡਿੱਗ ਪੈਂਦੀ ਆ, ਟੁੱਟ ਜਾਂਦੀ ਆ, ਜਿਵੇਂ ਕਿਰਲੀ ਦੀ ਪੂਛ ਟੁੱਟਦੀ ਹੁੰਦੀ ਆ। ਫਿਰ ਇੱਥੇ ਜੀ ਕਾਂਗਰਸ ਨੇ ਵੀ ਪਿੱਛੇ ਮੇਰਾ ਖਿਆਲ ਰਹਿਣਾ ਠੀਕ ਨਹੀਂ ਸਮਝਿਆ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਜਿਹੜਾ ਛੋਟੇ ਛੋਟੇ ਹੁੰਦੇ ਡਾਇਨਾਸੋਰ ਬੱਚਿਆਂ ਦੇ ਖੇਡਣ ਵਾਲੇ, ਜਿਹਦੇ ਵਿੱਚ ਹਵਾ ਭਰੀ ਹੁੰਦੀ ਆ, ਸੌ ਪੰਜਾਹ ਰੁਪਈਏ ਵਾਲਾ, ਉਹ ਲੈ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਬਹਿ ਗਏ ਤੇ ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਪੱਗ ਪੈਨ ਮਾਰ ਕੇ ਨਾ ਤੇ ਕਹਿੰਦੇ ਜੀ ਆਹ ਲਓ ਡਾਇਨਾਸੋਰ ਦੀ ਹਵਾ ਨਿਕਲ ਗਈ। ਇਹਨਾਂ ਦੀ ਪਹਿਲੀ ਹਵਾ ਤਾਂ ਕਹਿੰਦੇ ਸਤਾਰਾਂ 'ਚ ਨਿਕਲੀ ਸੀ, ਫਿਰ ਬਾਈ 'ਚ ਵੀ ਨਿਕਲ ਗਈ ਸੀ। ਆਹ ਇਹਨਾਂ ਦੇ ਪੱਲੇ ਕੁਛ ਨੀ ਗਾ, ਆਹ ਲਓ ਜੀ ਇਹਨਾਂ ਨੂੰ ਤਿੰਨ ਸੀਟਾਂ ਮਿਲ ਗਈਆਂ ਸੀ ਬਾਈ ਦੇ ਵਿੱਚ, ਤਿੰਨ ਵਾਰੀ ਅਸੀਂ ਪਿੰਨ ਮਾਰ ਦਿੰਦੇ ਹਾਂ ਤੇ ਫਿਰ ਚਲਾ ਕੇ ਮਾਰ ਲਏ ਡਾਇਨਾਸੋਰ ਪਰੇ। ਕਹਿੰਦੇ ਵੀ ਲਓ ਆਹ ਤਾਂ ਖਤਮ ਹੋ ਗਿਆ, ਆਹ ਭਜਾਤਾ ਅਸੀਂ। Punjab ਦੀ ਰਾਜਨੀਤੀ ਬਸ ਇੱਥੇ ਖੜੀ ਆ। ਹੁਣ ਇਹਨਾਂ ਗੱਲਾਂ ਨੂੰ ਸੁਣ ਕੇ ਜੇ ਤਾਂ Punjab ਦੇ ਲੋਕਾਂ ਨੇ ਖੁਸ਼ ਹੋਣਾ ਤਾਂ ਉਹਨਾਂ ਦੀ ਮਰਜ਼ੀ ਆ, ਪਰ ਇਹਦੇ 'ਚ ਖੁਸ਼ ਹੋਣ ਵਾਲੀ ਗੱਲ ਹੈ ਨਹੀਂ, ਕਿਉਂਕਿ Punjab ਦੇ ਮੁੱਦੇ ਹੋਰ ਆ ਤੇ ਡਾਇਨਾਸੋਰ Punjab ਦਾ ਮੁੱਦਾ ਨਹੀਂ ਆ। ਵੈਸੇ ਤਾਂ ਉਹ ਸਾਰੇ ਲੋਕ ਹੀ ਡਾਇਨਾਸੋਰ ਆ ਜਿਹੜੇ ਕਿ ਵਿਧਾਨ ਸਭਾ 'ਚ ਜਾਂਦੇ ਪਰ ਬੋਲਦੇ ਨਹੀਂ ਆ। ਉਹ ਸਾਰੇ ਡਾਇਨਾਸੋਰ ਵਰਗੇ ਨੇਤਾ ਜਿਹੜੇ ਕਿ ਜਿੱਤ ਜਾਂਦੇ ਆ ਪਰ ਜਿੱਤ ਕੇ ਆਪਦੇ ਹਲਕੇ ਦੇ ਵਿੱਚ ਆਉਂਦੇ ਨਹੀਂ ਆ, ਜਿਨ੍ਹਾਂ ਨੂੰ ਕੋਈ ਮਸਲਾ ਦਿਸਦਾ ਹੀ ਨਹੀਂ Punjab ਦਾ, ਉਹ ਸਾਰੇ ਡਾਇਨਾਸੋਰ ਦੇ ਸੱਕੇ ਸੋਧਰੇ ਹੀ ਆ। ਪਰ ਕੁੱਲ ਮਿਲਾ ਕੇ Punjab ਦੀ ਰਾਜਨੀਤੀ ਦੇ ਵਿੱਚੋਂ ਅਸਲ ਮੁੱਦੇ ਗਾਇਬ ਆ ਤੇ ਇਕੱਲਾ ਡਾਇਨਾਸੋਰ ਇਸ ਵੇਲੇ Punjab ਦੀ ਰਾਜਨੀਤੀ 'ਚ ਛਾਇਆ ਜੀ।
ਜੀ ਬਿਲਕੁਲ ਤੁਸੀਂ ਸਹੀ ਕਿਹਾ ਟਹਿਣਾ ਸਾਹਿਬ, ਤੇ ਪਰ ਇਹ ਲੱਗਦਾ ਕਿ ਲੋਕ ਵੀ ਸ਼ਾਇਦ ਆਹੀ ਗੱਲਾਂ ਸੁਣਨੀਆਂ ਚਾਹੁੰਦੇ ਨੇ ਤੇ ਉਹ ਵੀ ਇਹੀ ਗੱਲਾਂ ਸੁਣਾ ਰਹੇ ਨੇ। ਖੈਰ ਅੱਗੇ ਵਧਦੇ ਹਾਂ ਜੀ। ਉੱਧਰ ਇੱਕ ਬੜਾ ਹੈਰਾਨ ਕਰਦੀ ਖਬਰ ਜਿਹੜੀ ਉਹ ਸਾਹਮਣੇ ਆਈ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਅਸਤੀਫੇ ਦੀ ਪੇਸ਼ਕਸ਼ ਕੀਤੀ ਗਈ ਹੈ ਜੀ।
ਦੇਖੋ ਜੀ, ਗੱਲ ਇਹ ਕਿ ਮੈਂ ਅੱਗੇ ਅੱਗੇ ਵੀ ਗੱਲ ਕਹੀ ਸੀ, ਪਾਰਟੀ ਬਣਾ ਲੈਣਾ ਵੱਖਰੀ ਗੱਲ ਆ, ਪਾਰਟੀ ਨੂੰ ਚਲਾਉਣਾ ਵੱਖਰੀ ਗੱਲ ਆ। ਪਾਰਟੀ ਤਾਂ ਭਾਵੇਂ ਤੁਸੀਂ ਕੱਲ੍ਹ ਨੂੰ ਬਣਾ ਲਓ, ਪਰ ਇਹ ਹੈ ਜੀ ਕਿ ਪਿੰਡ ਪਿੰਡ ਦੇ ਵਿੱਚ ਬੂਥ ਬੂਥ ਤੱਕ ਹਰ ਥਾਂ ਦੇ ਉੱਤੇ ਆਪਦਾ ਕੇਡਰ ਪੈਦਾ ਕਰਨਾ, ਉਹਦੇ ਦਫ਼ਤਰ ਖੋਲ੍ਹਣਾ, ਪ੍ਰਚਾਰ ਕਰਨਾ, ਇਹ ਸਾਰੀਆਂ ਗੱਲਾਂ ਬੜਾ ਔਖਾ ਕੰਮ ਆ। ਸੋ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਹੁਣ ਵੀ ਆਹ ਕੁਛ ਹੀ ਆ। ਗਿਆਨੀ ਹਰਪ੍ਰੀਤ ਸਿੰਘ ਇਸ ਵੇਲੇ ਅਕਾਲੀ ਦਲ ਪੁਨਰ ਸੁਰਜੀਤੀ ਦੇ ਪ੍ਰਧਾਨ ਬਣਾਏ ਗਏ ਸੀਗੇ, ਪਰ ਪਤਾ ਲੱਗਾ ਜੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਪੁਨਰ ਸੁਰਜੀਤੀ ਦੀ ਮੀਟਿੰਗ ਹੋਈ ਆ ਤੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਨੇ ਤੇ ਆਪਦੇ ਪ੍ਰਧਾਨਗੀ ਤੋਂ ਅਸਤੀਫਾ ਦੇਣ ਦੀ ਪੇਸ਼ਕਸ਼ ਕੀਤੀ ਆ। ਕਹਿੰਦੇ ਆ ਵੀ ਉਹ ਅਸਤੀਫਾ ਨਾਲ ਲੈ ਕੇ ਆਏ ਸੀ, ਉਹ ਕਹਿੰਦੇ ਵੀ ਆਹ ਚੱਕੋ ਅਸਤੀਫਾ, ਨਾ ਮੇਰੀ ਪ੍ਰਧਾਨਗੀ ਦੀ ਪਹਿਲਾਂ ਕੋਈ ਇੱਛਾ ਸੀ, ਨਾ ਮੇਰੀ ਕੋਈ ਅੱਜ ਆ। ਹੁਣ ਉਹਨਾਂ ਨੇ ਇਹ ਗੱਲ ਕਿਉਂ ਕਹੀ? ਕਿਉਂਕਿ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਅਕਾਲੀ ਦਲ ਪੁਨਰ ਸੁਰਜੀਤੀ ਦੇ ਬਾਰੇ ਬਿਆਨ ਜਾਰੀ ਹੋ ਰਹੇ ਆ। ਤੁਹਾਨੂੰ ਚੇਤੇ ਹੋਣਾ ਵੀ ਜਦੋਂ ਆਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਨਤੀਜੇ ਆਏ ਤਾਂ ਮਨਪ੍ਰੀਤ ਸਿੰਘ ਇਆਲੀ ਨੇ ਇਹ ਗੱਲ ਕਹੀ ਸੀ ਕਿ ਮੇਰਾ ਅਕਾਲੀ ਦਲ ਪੁਨਰ ਸੁਰਜੀਤੀ ਦੇ ਨਾਲ ਕੋਈ ਸੰਬੰਧ ਨਹੀਂ ਆ, ਸਾਡੇ ਬੰਦੇ ਆਜ਼ਾਦ ਖੜੇ ਤੇ ਆਜ਼ਾਦ ਜਿੱਤੇ।
ਸਾਡਾ ਇਸ ਗੱਲ ਦੇ ਨਾਲ ਕੋਈ ਤਅੱਲੁਕ ਨਹੀਂ ਹੈਗਾ ਵੀ ਭਾਈ ਇਹ ਪੁਨਰ ਸੁਰਜੀਤੀ ਦੇ ਨਾਲ ਏਦਾਂ ਸਾਡੇ ਉਮੀਦਵਾਰ ਉਧਰਲੇ ਪਾਸੇ ਨਹੀਂ ਸੀਗੇ। ਸੋ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਆਜ਼ਾਦ ਸੀ, ਅਸੀਂ ਆਜ਼ਾਦ ਤੌਰ ਦੇ ਉੱਤੇ ਖੜੇ ਸੀਗੇ, ਸਾਡੇ ਬੰਦੇ ਤੇ ਇਹ ਜਿੱਤੇ ਆ। ਤੇ ਨਾਲ ਇਹ ਵੀ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਮੈਂ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਸੀ, ਭਰਤੀ ਕਮੇਟੀ ਦਾ, ਇਸ ਤੋਂ ਇਲਾਵਾ ਕੁਝ ਵੀ ਨਹੀਂ ਆ, ਤੇ ਮੈਂ ਆਪਦੇ ਜਿਹੜੇ ਹੁਕਮ ਲੱਗੇ ਸੀ ਸਾਨੂੰ ਤੇ ਉਹਨਾਂ ਨੂੰ ਤਨਦੇਹੀ ਨਾਲ ਨਿਭਾਇਆ। ਹੁਣ ਇਸ ਗੱਲ ਦੇ ਉੱਤੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਔਖੇ ਆ। ਉਹਨਾਂ ਨੇ ਫਿਰ ਇਹ ਗੱਲ ਕਹੀ ਆ ਵੀ ਭਾਈ ਜੇਕਰ ਆਪਾਂ ਇੱਕ ਦੂਜੇ ਦੇ ਖਿਲਾਫ ਬਿਆਨ ਨਹੀਂ ਦੇਈ ਜਾਣੇ ਆ ਤੇ ਭਾਈ ਫਿਰ ਮੈਂ ਕੀ ਕਰਾਉਣਾ, ਇਹ ਅਸਤੀਫਾ ਲੈ ਲਓ ਮੇਰਾ, ਕਿਸੇ ਨੂੰ ਪ੍ਰਧਾਨ ਬਣਾ ਲਓ। ਪਰ ਪਤਾ ਲੱਗਾ ਜੀ ਕਿ ਅਸਤੀਫਾ ਤਾਂ ਚਲੋ ਨਹੀਂ ਮਨਜ਼ੂਰ ਹੋਇਆ, ਕਿਉਂਕਿ ਅਕਾਲੀ ਦਲ ਪੁਨਰ ਸੁਰਜੀਤੀ ਦੇ ਕੋਲੇ ਕੋਈ ਹੋਰ ਹੈ ਵੀ ਨਹੀਂ ਗਾ ਪ੍ਰਧਾਨਗੀ ਵਾਸਤੇ। ਪਰ ਹੁਣ ਮਨਪ੍ਰੀਤ ਇਆਲੀ ਹੋਰਾਂ ਨੇ ਇੱਕ ਬਿਆਨ ਦਿੱਤਾ, ਉਹਨਾਂ ਨੇ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਜੀ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ, ਮੈਂ ਕਿਸੇ ਨੂੰ ਪਿੱਛੇ ਨਹੀਂ ਕੀਤਾ। ਇਹ ਗੱਲ ਸੱਚੀ ਹੈ ਕਿ ਮੈਂ ਅਕਾਲੀ ਦਲ ਪੁਨਰ ਸੁਰਜੀਤੀ ਦੀ ਕਿਸੇ ਵੀ ਮੀਟਿੰਗ ਦੇ ਵਿੱਚ ਕਦੇ ਸਰਗਰਮੀ ਨਾਲ ਹਿੱਸਾ ਨਹੀਂ ਲਿਆ। ਇਹਨਾਂ ਨੇ ਕਦੇ ਵੀ ਕੋਈ ਵੱਡਾ ਸਮਾਗਮ ਕੋਈ ਕਹਿ ਦਈਏ ਸਰਗਰਮੀ ਵਾਲਾ ਨਹੀਂ ਰੱਖਿਆ। ਇਸ ਕਰਕੇ ਸਾਡੇ ਬੰਦਿਆਂ ਦੇ ਬਾਰੇ ਮੈਂ ਗੱਲ ਕਹੀ ਸੀ ਕਿ ਅਸੀਂ ਆਜ਼ਾਦ ਤੌਰ ਦੇ ਉੱਤੇ ਖੜੇ ਕੀਤੇ ਸੀਗੇ। ਤੇ ਨਾਲੇ ਦੂਜੀ ਗੱਲ ਉਹ ਕਹਿੰਦੇ ਜੀ ਦੇਖੋ ਮੈਂ ਇਹਨਾਂ ਸਾਰਿਆਂ ਦਾ ਸਤਿਕਾਰ ਕਰਦਾ, ਜਿਹੜੇ ਵੀ ਪੰਥਕ ਮਜ਼ਬੂਤੀ ਲਈ ਕੰਮ ਕਰਦੇ ਆ ਮੈਂ ਉਹਨਾਂ ਦੀ ਸਤਿਕਾਰ ਦੀ ਭਾਵਨਾ ਮੇਰੇ ਮਨ ਦੇ ਵਿੱਚ ਹੈਗੀ ਆ। ਪਰ ਉਹਨਾਂ ਨੇ ਚਲੋ ਇਸ ਗੱਲ ਦੇ ਉੱਤੇ ਥੋੜ੍ਹਾ ਜਿਹਾ ਮਿੱਟੀ ਜਿਹੀ ਪਾਤੀ ਵੀ ਪਾਈ ਐਵੇਂ ਰੌਲਾ ਪਈ ਜਾਂਦਾ, ਗੱਲ ਖਤਮ ਕਰੀਏ। ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ ਪੁਨਰ ਸੁਰਜੀਤੀ ਵਾਲਾ ਅਕਾਲੀ ਦਲ ਆ ਜਿਹੜਾ ਉਹ ਆਉਂਦੇ ਸਮੇਂ ਦੇ ਵਿੱਚ ਲੰਮਾ ਸਮਾਂ ਚੱਲਣਾ ਨੀਗਾ। ਉਹਦਾ ਕਾਰਨ ਇਹ ਜੀ ਕਿ ਪਾਰਟੀ ਚਲਾਉਣ ਲਈ ਪੈਸੇ ਚਾਹੀਦੇ ਹੁੰਦੇ ਆ, ਪੈਸੇ ਕਿੱਥੋਂ ਲੈ ਕੇ ਆਉਣੇ ਆ? ਦਫ਼ਤਰ ਖੋਲ੍ਹਣੇ ਆ, ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨਾ, ਆਪਦੀ ਪ੍ਰਚਾਰ ਸਮੱਗਰੀ ਤਿਆਰ ਕਰਨੀ ਆ, ਤੇਲ ਫੂਕਿਆ ਜਾਣਾ, ਬਾਕੀ ਖਰਚੇ ਹੁੰਦੇ ਆ ਰੈਲੀਆਂ ਦੇ, ਰੋਡ ਸ਼ੋਆਂ ਦੇ, ਇਹ ਪੈਸੇ ਆਉਣੇ ਕਿੱਥੋਂ ਆ? ਸੋ ਕਹਿਣ ਦਾ ਭਾਵ ਇਹ ਜੀ ਕਿ ਆਉਂਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਕਈ ਤਾਂ ਅਕਾਲੀ ਦਲ ਪੁਨਰ ਸੁਰਜੀਤੀ ਵਾਲੇ ਮੁੜ ਕੇ ਆਪਦੇ ਬਾਦਲ ਦਲ ਦੇ ਵਿੱਚ ਆ ਜਾਣੇ ਆ। ਕੁਝ ਕੁ ਲੋਕ ਹੋ ਸਕਦਾ ਇਹਨਾਂ ਦੇ ਕੋਲੇ ਵੀ ਬੈਠੇ ਰਹਿਣ ਤੇ ਕੁਝ ਕੁ ਹੋ ਸਕਦਾ ਬੀਜੇਪੀ ਜਾਂ ਕਿਸੇ ਹੋਰ ਧਿਰ ਦੇ ਵੱਲ ਚਲੇ ਜਾਣ। ਆਉਂਦੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਇਹ ਉਰੇ ਪਰੇ ਖਿੰਡ ਪੁੰਡ ਜਾਣੇ ਆ। ਪਰ ਮੈਨੂੰ ਲੱਗਦਾ ਜੀ ਕਿ ਇਹ ਅਕਾਲੀ ਦਲ ਬਹੁਤ ਸਾਰੇ ਬਣੇ ਹੁਣ ਤੱਕ, ਉਹਨਾਂ ਦੇ ਵਿੱਚੋਂ ਕੋਈ ਵਿਰਲਾ ਟਾਵਾਂ ਹੀ ਕਾਮਯਾਬ ਹੋਇਆ ਹੋਊਗਾ ਥੋੜ੍ਹੇ ਕੁ ਸਮੇਂ ਦੇ ਲਈ। ਅੱਜ ਅਕਾਲੀ ਦਲ ਕਿੰਨੇ ਕੁ ਆ ਤੇ ਅਕਾਲੀ ਦਲ ਅੱਜ ਤੱਕ ਤੁਸੀਂ ਟੌਹੜਾ ਸਾਹਿਬ ਤੋਂ ਲੈ ਲਓ ਤੇ ਸੁਰਜੀਤ ਸਿੰਘ ਬਰਨਾਲਾ ਤੋਂ ਸ਼ੁਰੂ ਕਰ ਲਓ ਤੇ ਬਾਕੀ ਵੱਡੀਆਂ ਵੱਡੀਆਂ ਹਸਤੀਆਂ ਤੋਂ ਸ਼ੁਰੂ ਕਰ ਲਓ, ਬਣੇ ਬਹੁਤ ਆ ਪਰ ਕਾਮਯਾਬ ਨਹੀਂ ਹੋਏ। ਆ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਬਣਾਇਆ ਸੀ ਤੇ ਉਹ ਵੀ ਬਾਅਦ ਦੇ ਵਿੱਚ ਮਰਜ ਹੋ ਗਿਆ ਸੀ। ਸੋ ਇਹੋ ਜਿਹੇ ਵੇਰਵੇ ਸਾਹਮਣੇ ਆਉਂਦੇ ਰਹਿੰਦੇ ਆ ਜੀ।
ਜੀ ਬਿਲਕੁਲ, ਬਾਕੀ ਸਮਾਂ ਤੈਅ ਕਰੂਗਾ ਕੀ ਬਣਦਾ ਟਹਿਣਾ ਸਾਹਿਬ। ਤੇ ਦੂਸਰੇ ਬੰਨੇ ਇੱਕ ਹੋਰ ਆਪਾਂ ਜਿਹੜੀ ਖਬਰ ਹੈ ਉਹ SadeAala Radio ਦੇ ਉੱਪਰ ਵੀ ਸਾਂਝੀ ਕੀਤੀ ਸੀ ਕਿ ਮਨਰੇਗਾ ਦਾ ਨਾਂ ਜਿਹੜਾ ਉਹ ਬਦਲ ਦਿੱਤਾ ਗਿਆ ਤੇ ਹੁਣ ਇਹ ਮਨਰੇਗਾ ਦਾ ਨਾਂ ਬਦਲਣ ਦਾ ਕਰਕੇ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਜੀ, ਵਿਰੋਧ ਹੋ ਰਿਹਾ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਇਹ ਮਨਰੇਗਾ ਦਾ ਨਾਂ ਬਦਲਿਆ ਨਾ ਜਿਹੜਾ, ਇਹ ਕੋਈ ਇਹ ਨਹੀਂ ਕਿ ਭਾਈ ਇਹਦੇ ਵਿੱਚ ਸਿਰਫ ਤੇ ਸਿਰਫ ਕੋਈ ਕ੍ਰਾਂਤੀਕਾਰੀ ਤਬਦੀਲੀ ਲੈ ਕੇ ਆਉਣੀ ਹੈ। ਤਬਦੀਲੀ ਤਾਂ ਉਨੀ ਕੁ ਰਹਿਣੀ ਹੈ ਜਿੰਨੀ ਕੁ ਹੁਣ, ਕਿਉਂਕਿ ਜਿਹੜਾ ਜਿਸ ਤਰੀਕੇ ਦੇ ਨਾਲ ਇਹ ਮਨਰੇਗਾ ਸਕੀਮ ਆ, ਇਹਦੇ ਵਿੱਚ ਜਿਹੜਾ ਨਾਂ ਬਦਲਣ ਦੀ ਕੋਸ਼ਿਸ਼ ਸੀ ਉਹਨਾਂ ਦੀ, ਉਹਨਾਂ ਨੇ ਬਦਲ ਵੀ ਦਿੱਤਾ ਤੇ ਉਹਨਾਂ ਨੇ ਲੋਕ ਸਭਾ ਦੇ ਵਿੱਚ ਵੀ ਪਾਸ ਕਰ ਲਿਆ, ਇਹ ਰਾਜ ਸਭਾ 'ਚ ਵੀ ਪਾਸ ਕਰ ਲਿਆ ਤੇ ਰਾਸ਼ਟਰਪਤੀ ਦੇ ਵੱਲੋਂ ਵੀ ਸਾਈਨ ਕਰਤੇ ਆ। ਤੇ ਇਹ ਜਿਹੜਾ ਸੀਗਾ ਬਿੱਲ, ਇਹ ਹੁਣ ਕਾਨੂੰਨ ਬਣ ਗਿਆ ਅਸਲ ਦੇ ਵਿੱਚ। ਜਿਹੜਾ ਹੀ ਮਨਰੇਗਾ ਸਕੀਮ ਸੀ, ਇਹ ਬਣ ਗਈ ਹੁਣ ਵਿਕਸਿਤ Bharat ਜੀ ਰਾਮ ਜੀ। ਜੀ ਰਾਮ ਜੀ ਦੀ ਲੰਬੀ ਚੌੜੀ ਫੁੱਲ ਫਾਰਮ ਆ, ਪਰ ਉਹਦਾ ਸ਼ਾਰਟ ਰੱਖਿਆ ਇਹਨਾਂ ਨੇ ਜੀ ਰਾਮ ਜੀ, ਕਿਉਂਕਿ ਹਰ ਗੱਲ ਦੇ ਵਿੱਚ ਸਿਆਸੀ ਤੌਰ ਤੇ ਰਾਮ ਜੀ ਦੀ ਵਰਤੋਂ ਕਰਨੀ ਇਹ ਬੀਜੇਪੀ ਦੇ ਹਿੱਸੇ ਦੇ ਵਿੱਚ ਗੱਲ ਆਈ ਹੈ। ਉਹ ਕਹਿੰਦੇ ਆ ਜੀ ਕਿ ਦੇਖੋ ਬੀਜੇਪੀ ਇਹ ਗੱਲ ਕਹਿੰਦੀ ਆ ਵੀ ਇਹਨਾਂ ਨੇ ਮਹਾਤਮਾ ਗਾਂਧੀ ਦਾ ਨਾਮ ਵਿੱਚ ਰੱਖਿਆ ਸੀਗਾ ਮਨਰੇਗਾ ਦੇ ਵਿੱਚ ਤੇ ਇਹਨਾਂ ਨੇ ਜੀ ਗਲਤ ਕੀਤਾ ਸੀਗਾ, ਇਹ ਵੋਟਾਂ ਲਈ ਕਰਦੇ ਆ। ਜਦ ਕਿ ਹਕੀਕਤ ਇਹ ਆ ਵੀ ਇਹ ਵੀ ਤਾਂ ਰਾਮ ਜੀ ਦੀ ਵਰਤੋਂ ਵੋਟਾਂ ਦੇ ਵਾਸਤੇ ਕਰਦੇ ਆ। ਹਰ ਗੱਲ ਨੂੰ ਆਪਾਂ ਰਾਮ ਜੀ ਨਾਲ ਜੋੜਦੇ ਹਾਂ। ਰਾਮ ਜੀ ਦਾ ਬਹੁਤ ਸਤਿਕਾਰ, ਰਾਮ ਜੀ ਹਿੰਦੂ ਭਾਈਚਾਰੇ ਦੇ ਲੋਕਾਈ ਦੇ ਮਨੁੱਖਤਾ ਦੀ ਅਗਵਾਈ ਕਰਨ ਵਾਲੇ ਸਿਧਾਂਤਕ ਤੌਰ ਤੇ ਆ। ਪਰ ਗੱਲ ਇਹ ਜੀ ਕਿ ਇੱਥੇ ਤਾਂ ਵੋਟਾਂ ਦੇ ਵਿੱਚ ਸਾਰਾ ਕੁਝ ਹੋ ਰਿਹਾ। ਹੁਣ ਨਵੀਂ ਜਾਣਕਾਰੀ ਇਹ ਆ ਕਿ ਭਾਈ Punjab ਦੇ ਵਿੱਚ ਤੇ ਕੁਝ ਕੁ ਹੋਰ ਥਾਵਾਂ ਦੇ ਉੱਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਇਸ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ। Punjab ਦੇ ਵਿੱਚ ਇਸ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਨੇ ਵਿਸ਼ੇਸ਼ ਸੈਸ਼ਨ ਵੀ ਬੁਲਾਇਆ। ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਤੀਹ ਦਸੰਬਰ ਨੂੰ ਆ ਜਾਂ ਅੱਗੇ ਪਿੱਛੇ ਹੈਗਾ। ਇੱਕ ਰੋਜ਼ ਦਾ ਸੈਸ਼ਨ ਵੀ ਭਾਈ ਮਨਰੇਗਾ ਸਕੀਮ ਆ ਜਿਹੜੀ ਉਹ ਕੱਟ ਕੇ ਤੇ ਨਵੀਂ ਲਿਆਂਦੀ ਗਈ, ਜਿਹੜੀ ਇਹਦੇ ਨਾਲ ਗਰੀਬਾਂ ਦੇ ਚੁੱਲ੍ਹੇ ਠੰਡੇ ਹੋ ਜਾਣੇ ਆ। ਉਹ ਕਿਉਂ? ਕਿਉਂਕਿ ਕੇਂਦਰ ਦੀ ਸਰਕਾਰ ਨੇ ਕਰਤਾ ਵੀ ਇਹਦੇ ਵਿੱਚ ਚਾਲੀ ਪੈਸੇ ਸੂਬਾ ਪਾਇਆ ਕਰੂਗਾ, ਸੱਠ ਪੈਸੇ ਕੇਂਦਰ ਦੀ ਸਰਕਾਰ ਪਾਊਗੀ ਤੇ ਕਿਸੇ ਵੀ ਸੂਬੇ ਦੇ ਵਿੱਚ ਇਹ ਹੋਊਗਾ। ਹੁਣ ਹੁਣ ਜਿਹੜੇ ਸੂਬੇ ਨੇ ਚਾਲੀ ਪੈਸੇ ਨਾ ਪਾਏ ਤੇ ਕੇਂਦਰ ਨੇ ਕਿਹੜਾ ਫਿਰ ਅਸੀਂ ਸੱਠ ਕਿਉਂ ਪਾਈਏ? ਤੇ ਫਿਰ ਉਸ ਤੋਂ ਬਾਅਦ ਜਿਹੜਾ ਉਸ ਸੂਬੇ ਦੇ ਵਿੱਚ ਗਰੀਬ ਲੋਕ ਆ, ਮਜ਼ਦੂਰ ਲੋਕ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ ਕਰਨਾ, ਜਿਹੜਾ ਕਿ ਪਹਿਲਾਂ ਮਨਰੇਗਾ ਤਹਿਤ ਮਿਲਦਾ ਸੀ। ਹੁਣ ਜਿਹੜੇ ਸੂਬਿਆਂ ਦੇ ਸਿਰ ਦੇ ਉੱਤੇ ਪਹਿਲਾਂ ਕਰਜ਼ਾ, ਉਹ ਆਪਦੇ ਕੋਲੋਂ ਪੈਸੇ ਕਿਵੇਂ ਪਾਉਣਗੇ? ਤੇ ਕੇਂਦਰ ਦੀ ਸਰਕਾਰ ਦੀ ਇਹ ਸਿਆਸਤ ਆ ਵੀ ਜੇਕਰ ਪੈਸੇ ਕੇਂਦਰ ਦਿੰਦੀ ਆ ਤੇ ਫਿਰ ਸਿਹਰਾ ਸੂਬਾ ਕਿਉਂ ਲਵੇ? ਫਿਰ ਉਹਨਾਂ ਨੇ ਇਹ ਗੱਲ ਕਹਿਣੀ ਵੀ ਦੇਖੋ ਇਹਨਾਂ ਦੇ ਕੋਲੇ ਚਾਲੀ ਵੀ ਹੈ ਨਹੀਂ, ਤਾਂ ਸੱਠ ਪਾਉਣ ਨੂੰ ਤਿਆਰ ਆ। ਤੇ ਜੇ ਡਬਲ ਇੰਜਨ ਦੀ ਸਰਕਾਰ ਹੋਵੇ ਤਾਂ ਫਿਰ ਭਾਈ ਉੱਥੇ ਉੱਤੇ ਵੀ ਸਾਡੀ ਸਰਕਾਰ ਹੋਵੇ, ਥੱਲੇ ਵੀ ਸਾਡੀ ਸਰਕਾਰ ਹੋਵੇ, ਤੇ ਫਿਰ ਤੁਸੀਂ ਦੇਖੋ ਜੀ ਗਰੀਬਾਂ ਨੂੰ ਰੁਜ਼ਗਾਰ ਮਿਲਦਾ ਰਹਿਣਾ। ਸੋ ਇਹ ਇੱਕ ਸਿਆਸਤ ਆ। ਹੁਣ ਗੱਲ ਅਗਲੀ ਇਹ ਹੈ ਜੀ ਕਿ ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਆਉਂਦੇ ਸਮੇਂ ਦੇ ਵਿੱਚ ਗਰੀਬਾਂ ਦੇ ਨਾਲ ਵੱਖ-ਵੱਖ ਪਾਰਟੀਆਂ ਦੀ ਦੂਰੀ ਵਧੇ ਤੇ ਕੇਂਦਰ ਇਹ ਵੀ ਚਾਹੁੰਦੀ ਆ। ਪਰ ਇਹ ਹੈ ਜੀ ਕਿ ਮਹਾਤਮਾ ਗਾਂਧੀ ਨੂੰ ਪਰੇ ਕਰਕੇ ਰਾਮ ਜੀ ਲੈ ਕੇ ਆਉਂਦੇ ਆ ਤੇ ਵੇਹਦੇ ਭਾਈ ਬੀਜੇਪੀ ਨੂੰ ਕਿਹੜੇ ਪਾਸੇ ਫਾਇਦਾ ਨਿਕਲਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ ਕਹਿੰਦੇ ਕਿ ਹੁਣ ਦਸ ਏਕੜ ਦੇ ਵਿੱਚ ਬਠਿੰਡਾ ਦਾ ਬੱਸ ਅੱਡਾ ਬੱਸ ਅੱਡਾ ਜਿਹੜਾ ਉਹ ਬਣੂਗਾ ਜੀ।
ਬਿਲਕੁਲ ਜੀ, ਕੁਝ ਕੁ ਸਮਾਂ ਪਹਿਲਾਂ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗੱਲ ਕਹੀ ਸੀ ਕਿ ਬਠਿੰਡੇ ਵਾਲੀਆਂ ਜਿਹੜੀਆਂ ਥਰਮਲ ਕਲੋਨੀਆਂ, ਉਹਦੇ ਕਹਿੰਦੇ ਵੀ ਤੀਹ ਏਕੜ ਜ਼ਮੀਨ ਦੇ ਵਿੱਚ ਉੱਥੇ ਬਣੂਗਾ ਜੀ ਬੱਸ ਅੱਡਾ, ਬਹੁਤ ਵੱਡਾ ਬੱਸ ਅੱਡਾ ਬਣੂਗਾ ਬਠਿੰਡੇ ਦੇ ਵਿੱਚ, ਮਤਲਬ ਤੀਹ ਏਕੜ ਦੇ ਵਿੱਚ ਬਣਾਇਆ ਜਾਣਾ ਤੇ ਇਹ ਬਠਿੰਡੇ ਵਾਲੀਆਂ ਥਰਮਲ ਕਲੋਨੀਆਂ ਵਾਲੀ ਥਾਂ ਤੇ ਬਣਨਾ, ਸਰਕਾਰੀ ਜ਼ਮੀਨ ਆ ਉਹ, ਥਰਮਲ ਪਲਾਂਟ ਤਾਂ ਹੁਣ ਬੰਦ ਪਏ ਆ ਤੇ ਉਸ ਥਾਂ ਤੇ ਬਣੂਗਾ। ਲਓ ਜੀ, ਹੁਣ ਕੱਲ੍ਹ ਇਹਨਾਂ ਨੇ ਐਲਾਨ ਕੀਤਾ ਜੀ ਕਿ ਤੀਹ ਏਕੜ ਦੇ ਵਿੱਚ ਨਹੀਂ, ਇਹ ਦਸ ਏਕੜ 'ਚ ਬਣੂਗਾ। ਵੀਹ ਏਕੜ ਜ਼ਮੀਨ ਸ਼ਹਿਰੀ ਵਿਕਾਸ ਵਿਭਾਗ ਨੂੰ ਵਿਕਾਸ ਦੇ ਵਾਸਤੇ ਅਸੀਂ ਦੇ ਦਿਆਂਗੇ, ਮਤਲਬ ਉੱਥੇ ਕੋਈ ਕਲੋਨੀਆਂ ਬਣਨਗੀਆਂ, ਉੱਥੇ ਕੁਛ ਹੋਰ ਬਣੂਗਾ, ਤੇ ਦਸ ਏਕੜ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਬੱਸ ਅੱਡਾ ਬਣਾਵਾਂਗੇ। ਯਾਨੀ ਕਿ ਤੀਹ ਨੂੰ ਘਟਾ ਕੇ ਦਸ ਕਰਤਾ ਤੇ ਵੀਹ ਏਕੜ ਆ ਜਿਹੜੀ ਉਹ ਪੈਸੇ ਕਮਾਉਣ ਦੇ ਲਈ ਹੋਰ ਤਰੀਕੇ ਵਾਸਤੇ ਵਰਤੀ ਜਾਊਗੀ। ਸੋ ਇਹ ਹੈ ਜੀ ਕਿ ਪਰ ਇਹ ਕਿਸੇ ਵੇਲੇ ਬਠਿੰਡੇ ਦੇ ਥਰਮਲ ਪਲਾਂਟ ਦੀ ਤੂਤੀ ਬੋਲਦੀ ਹੁੰਦੀ ਸੀ, ਇਹਦੀਆਂ ਝੀਲਾਂ ਦੇ ਬਾਰੇ, ਥਰਮਲ ਦੇ ਬਾਰੇ ਗਾਣੇ ਆਉਂਦੇ ਹੁੰਦੇ ਸੀ। ਹੁਣ ਮੈਂ ਸੋਚਦਾ ਇਹ ਥਰਮਲ ਆਖਰੀ ਸਾਹਾਂ ਦੇ ਉੱਤੇ ਆ, ਬੰਦ ਤਾਂ ਬਹੁਤ ਲੰਮੇ ਸਮੇਂ ਤੋਂ ਪਿਆ, ਪਰ ਗੱਲ ਇਹ ਜੀ ਕਿ ਇਹ ਹੁਣ ਮੇਰੇ ਖਿਆਲ ਨਾਲ ਇਹਨਾਂ ਕਦੇ ਛੇਤੀ ਦੌਰ ਐਸਾ ਆ ਜਾਊਗਾ ਜਦੋਂ ਵੈਸੇ ਵੀ ਦਿਸਣਾ ਬੰਦ ਹੋ ਜਾਣਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹਲਵਾਰਾ ਵਾਲੇ ਏਅਰਪੋਰਟ ਤੇ ਵੀ ਕਹਿੰਦੇ ਸਿਆਸਤ ਬਹੁਤ ਵਧੀ ਹੋਈ ਹੈ ਜੀ।
ਹਾਂ ਬਿਲਕੁਲ ਜੀ, ਹਲਵਾਰਾ ਵਾਲਾ ਏਅਰਪੋਰਟ ਆ ਜਿਹੜਾ ਉਹ ਤਾਂ ਤਿਆਰ ਹੋ ਗਿਆ, ਪਰ ਇਹਨੂੰ ਤਿਆਰ ਹੋਏ ਨੂੰ ਆਪਾਂ ਸ਼ੁਰੂ ਸ਼ੁਰੂ ਕਦੋਂ ਕਰਨਾ, ਹੁਣ ਸਵਾਲ ਤਾਂ ਇਹ ਆ, ਕਿਉਂਕਿ ਦੇਖੋ Punjab ਦੇ ਵਿੱਚ ਏਅਰਪੋਰਟ ਤਾਂ ਬਹੁਤ ਆ, ਆਦਮਪੁਰ ਵਾਲਾ ਵੀ ਆ, ਬਠਿੰਡੇ ਵਾਲਾ ਵੀ ਆ, amritsar ਵਾਲਾ ਵੀ ਆ, ਪਰ ਜੇ ਆਪਾਂ ਜ਼ਿਕਰਯੋਗ ਗੱਲ ਕਰੀਏ ਤਾਂ ਇਕੱਲੇ amritsar ਵਾਲੇ ਦੀ ਆ ਨਾ, ਬਾਕੀ ਆਦਮਪੁਰ ਵਾਲੇ ਨੂੰ ਕੌਣ ਪੁੱਛਦਾ, ਬਠਿੰਡੇ ਵਾਲੇ ਨੂੰ ਕੌਣ ਪੁੱਛਦਾ। ਇਕੱਲਾ ਏਅਰਪੋਰਟ ਬਣਾ ਦੇਣਾ ਉਹ ਕਾਮਯਾਬੀ ਨਹੀਂ, ਉੱਥੇ ਕਿੰਨੀਆਂ ਏਅਰਲਾਈਨਾਂ, ਕਿੰਨੀਆਂ ਫਲਾਈਟ ਆ, ਕਿਹੜੇ ਭਾਅ 'ਤੇ ਫਲਾਈਟ ਆ, ਲੋਕਾਂ 'ਚ ਉਹ ਏਅਰਪੋਰਟ ਕਿੰਨਾ ਕੁ ਪ੍ਰਚਾਰਿਆ ਗਿਆ, ਲੋਕਾਂ ਨੂੰ ਉਸ ਏਅਰਪੋਰਟ ਦੀ ਵਰਤੋਂ ਕਰਨੀ ਕਿੰਨੀ ਕੁ ਸੌਖੀ ਲੱਗਦੀ ਆ, ਕਿੰਨੀ ਕੁ ਸਸਤੀ ਲੱਗਦੀ, ਗੱਲ ਤਾਂ ਇਹ ਆ। ਜੇ ਕੋਈ ਫਲਾਈਟ ਹੀ ਨਾ ਹੋਊਗੀ ਤੇ ਫਿਰ ਬੰਦੇ ਨੂੰ ਉੱਥੇ ਏਅਰਪੋਰਟ ਤੋਂ ਕਰਾਉਣਾ ਕੀ ਆ। ਹਲਵਾਰੇ ਵਾਲਾ ਏਅਰਪੋਰਟ ਬਣ ਕੇ ਤਾਂ ਤਿਆਰ ਆ, ਉਹਦੇ ਲਈ ਟਰਮੀਨਲ ਵੀ ਤਿਆਰ ਆ, ਉਹਦੇ ਲਈ ਜਿਹੜਾ ਟਰੋਲੀ ਜੰਕਸ਼ਨ ਹੁੰਦਾ ਉਹ ਵੀ ਤਿਆਰ ਆ, ਬਾਕੀ ਵੀ ਤਾਮਜਾਮ ਪਾਰਕਿੰਗ ਸਾਰੀ ਤਿਆਰ ਆ, ਪਰ ਮੋਦੀ ਸਾਹਿਬ ਨੇ ਇਹਦਾ ਵਰਚੁਅਲ ਉਦਘਾਟਨ ਕਰਨਾ ਸੀ, ਉਹ ਕੀਤਾ ਨਹੀਂ ਉਦੋਂ। ਇਹਦੇ ਪਿੱਛੇ ਹੁਣ ਬੀਜੇਪੀ ਚਾਹੁੰਦੀ ਜੀ ਸਿਹਰਾ ਸਾਨੂੰ ਮਿਲੇ ਤੇ ਆਮ ਆਦਮੀ ਪਾਰਟੀ ਚਾਹੁੰਦੀ ਸਿਹਰਾ ਸਾਨੂੰ ਮਿਲੇ, ਉਹ ਇਸ ਕਰਕੇ ਇਹ ਹੁਣ ਲਮਕ ਜਾਣਾ। ਇਹ ਨਾ ਵੀ ਲਮਕੇ ਇਹਨੇ ਬਹੁਤਾ ਕਾਮਯਾਬ ਨਹੀਂ ਹੋਣਾ, ਕਿਉਂਕਿ ਤੁਸੀਂ ਦੇਖੋ ਨਾ ਵੀ ਜੇ ਬੰਦਾ ਇਹ ਗੱਲ ਕਵੇ, ਆਪਾਂ ਜਦੋਂ ਦਿੱਲੀ ਜਾਂਦੇ ਹਾਂ, ਦਿੱਲੀ ਜਾਂਦੇ ਹਾਂ ਆਪਾਂ ਲੁਧਿਆਣੇ ਤੋਂ ਲੱਗਦੇ ਜੀ ਪੰਜ ਸਾਢੇ ਪੰਜ ਘੰਟੇ, ਛੇ ਘੰਟੇ, ਤੇ ਜੇ ਆਪਾਂ ਏਅਰਪੋਰਟ 'ਤੇ ਜਾਂਦੇ ਹਾਂ ਤੇ ਦੋ ਘੰਟੇ ਤੁਹਾਨੂੰ ਪਹਿਲਾਂ ਜਾਣਾ ਪੈਣਾ, ਤੇ ਜੇ ਡੇਢ ਘੰਟੇ ਦੀ ਫਲਾਈਟ ਹੋਈ ਤੇ ਮੰਨ ਲਓ ਦੋ ਤੇ ਡੇਢ ਘੰਟਾ ਤੇ ਇਹ ਹੋ ਗਿਆ ਜੀ ਸਾਢੇ ਤਿੰਨ ਘੰਟੇ, ਸਾਢੇ ਤਿੰਨ ਘੰਟੇ ਬਾਹਰ ਆਪਦਾ ਸਮਾਨ ਚੱਕ ਕੇ ਨਿਕਲਣ ਦੇ ਉੱਤੇ ਇੱਕ ਘੰਟਾ ਫੇਰ ਲੱਗ ਗਿਆ, ਉਹ ਸਾਢੇ ਚਾਰ ਘੰਟੇ, ਗੱਲ ਤਾਂ ਫਿਰ ਉੱਥੇ ਦੀ ਆ ਗਈ। ਤੇ ਜੇ ਮੰਨ ਲਓ ਪੰਜ ਹਜ਼ਾਰ 'ਚ ਗੱਡੀ ਜਾਂਦੀ ਹੈ ਤੇ ਇੱਥੇ ਟਿਕਟ ਹੋਵੇ ਮੰਨ ਲਓ ਦਸ ਹਜ਼ਾਰ ਦੀ, ਤੇ ਫਿਰ ਬੰਦਾ ਕਿਵੇਂ ਜਾਊਗਾ? ਪਹਿਲਾਂ ਤਾਂ ਇੱਥੇ ਇਹਦਾ ਪ੍ਰਚਾਰ ਇੰਨਾ ਕਰਨਾ ਪਊਗਾ ਕਿ ਬੱਸ ਤੇ ਰੇਲ ਗੱਡੀ ਤੇ ਟੈਕਸੀ ਤੋਂ ਸਸਤਾ ਲੱਗੇ ਇਹ।
ਦੂਜੀ ਗੱਲ ਇਹ ਹੈ ਕਿ ਸਮਾਂ ਬਚਦਾ ਹੋਵੇ। ਤੀਜੀ ਗੱਲ ਇਹ ਹੈ ਜੀ ਕਿ ਏਅਰਲਾਈਨ ਆ ਜਿਹੜੀ ਉਹ ਤਾਂ ਆਊਗੀ ਜੇਕਰ ਸਵਾਰੀ ਵੱਧ ਹੋਈ, ਤੇ ਸਵਾਰੀ ਤਾਂ ਜਾਊਗੀ ਜੇਕਰ ਏਅਰਲਾਈਨ ਹੋਈ ਉੱਥੇ। ਸੋ ਇਹਨਾਂ ਗੱਲਾਂ ਦੇ ਵੱਲ ਗੌਰ ਕਰਨੀ ਪੈਣੀ ਹੈ। ਫਿਲਹਾਲ ਤਾਂ ਸਰਕਾਰਾਂ ਇਹ ਸੋਚਦੀਆਂ ਏਅਰਪੋਰਟ ਬਣਾਤਾ, ਏਅਰਪੋਰਟ ਬਣਾਤਾ, ਅਸੀਂ ਇੱਕ ਹੋਰ ਏਅਰਪੋਰਟ ਬਣਾਤਾ, ਉਹਦਾ ਲਾਭ ਕੀ ਹੈ ਜੀ?
ਜੀ, ਤੇ ਟਹਿਣਾ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਕਹਿੰਦੇ ਨੇ, ਕਹਿੰਦੇ ਕਿ ਮੇਰੀ ਰੱਬ ਨਾਲ ਸਿੱਧੀ ਗੱਲਬਾਤ ਹੈ ਜੀ, ਇਹ ਕੌਣ ਨੇ?
ਇਹ ਜੀ ਸੁਰਜੀਤ ਕੁਮਾਰ ਜਿਆਣੀ ਸਾਹਿਬ ਆ, ਜਿਹੜੇ ਕਿ ਸਾਬਕਾ ਮੰਤਰੀ ਆ, ਜਿਹੜੇ ਕਿ ਬੀਜੇਪੀ ਦੇ ਆਗੂ ਆ, ਤੇ ਇਹਨਾਂ ਨੇ ਕੱਲ੍ਹ ਇੱਕ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ, ਮੇਰੀ ਰੱਬ ਨਾਲ ਸਿੱਧੀ ਗੱਲ ਆ, ਮੈਂ ਜਿਹਦੇ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਤੇ ਉਹ ਕਾਮਯਾਬ ਹੋ ਜਾਂਦਾ, ਉਹ ਐਮ ਐਲ ਏ ਬਣ ਜਾਂਦਾ। ਉਹ ਕਹਿੰਦੇ ਜੀ ਪਹਿਲਾਂ ਤਾਂ ਮੈਂ ਰੱਖਿਆ ਸੀ ਹੱਥ ਇੱਥੇ ਜਿਹੜੇ ਹੈਗੇ ਆ ਸ਼ੇਰ ਸਿੰਘ ਘੁਬਾਇਆ, ਉਹਨਾਂ ਦੇ ਸਿਰ ਤੇ, ਉਹ ਵਿਧਾਇਕ ਬਣ ਗਏ, ਫਿਰ ਐਮ ਪੀ ਬਣ ਗਏ। ਫਿਰ ਉਹਨਾਂ ਦਾ ਮੁੰਡਾ ਜਿਹੜਾ ਅਹ ਦਵਿੰਦਰ ਸਿੰਘ ਘੁਬਾਇਆ, ਉਹਨੂੰ ਬੋਲਣਾ ਵੀ ਨਹੀਂ ਆਉਂਦਾ ਸੀਗਾ, ਤੇ ਮੈਂ ਉਹਦੇ ਸਿਰ ਤੇ ਹੱਥ ਰੱਖਿਆ ਤੇ ਉਹ ਐਮ ਐਲ ਏ ਬਣ ਗਏ। ਉਹ ਕਹਿੰਦੇ ਫਿਰ ਨਰਿੰਦਰਪਾਲ ਸਵਨਾ ਦੇ ਸਿਰ ਦੇ ਉੱਤੇ ਮੈਂ ਹੱਥ ਰੱਖਿਆ, ਜਿਹੜੇ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ। ਪਰ ਇਸ ਥਾਂ ਦੇ ਉੱਤੇ ਕਹਿੰਦੇ ਜੀ ਮੇਰੇ ਕੋਲੋਂ ਗਲਤੀ ਹੋ ਗਈ ਵੀ ਭਾਈ ਮੈਂ ਗਲਤ ਬੰਦੇ ਦੇ ਸਿਰ ਦੇ ਉੱਤੇ ਹੱਥ ਰੱਖਤਾ, ਤੇ ਉਹ ਕਹਿੰਦੇ ਜੀ ਹੁਣ ਮੈਂ ਸੋਚ ਕੇ ਸਿਰ ਤੇ ਹੱਥ ਰੱਖਿਆ ਕਰਨਾ, ਮੇਰੀ ਰੱਬ ਨਾਲ ਸਿੱਧੀ ਗੱਲ ਹੁੰਦੀ ਆ। ਚਲੋ ਜਿਆਣੀ ਸਾਹਿਬ ਵੈਸੇ ਸੀਨੀਅਰ ਆ, ਸਿਆਣੇ ਵੀ ਆ, ਪਰ ਜਿਸ ਤਰੀਕੇ ਦੀ ਉਹਨਾਂ ਨਾਲ ਸਿੱਧੀ ਰੱਬ ਨਾਲ ਗੱਲ ਹੁੰਦੀ ਆ, ਮੇਰੀ ਇੱਕ ਬੇਨਤੀ ਹੋਰ ਆ ਵੀ ਉਹ ਬੀਜੇਪੀ ਦੇ ਆਗੂਆਂ ਦੇ ਸਿਰ ਤੇ ਹੱਥ ਰੱਖ ਲੈਣ, Punjab ਦੇ ਵਿੱਚ ਇੱਜ਼ਤ ਜਾਣ। ਉਹ ਜੀ ਐਂ ਕਰਨ, ਆਪਦੇ ਹੀ ਸਿਰ ਤੇ ਹੱਥ ਰੱਖ ਲੈਣ ਇੱਕ ਵਾਰੀ ਵੀ ਉਹ Punjab ਦੇ ਵਿੱਚ ਹੁਣ ਜਿੱਤ ਜਾਣ। ਇਹ ਮਤਲਬ ਕਹਿਣ ਦਾ ਵੀ ਬੰਦਾ ਫਲੋ ਦੇ ਵਿੱਚ ਆਇਆ, ਕੁਛ ਵੀ ਕਹਿ ਦਿੰਦਾ ਜੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਧੁੰਦ ਦਾ ਕਰਕੇ ਕਹਿੰਦੇ ਬਹੁਤ ਜ਼ਿਆਦਾ ਫਲਾਈਟਸ ਨੂੰ ਵੀ ਅਸਰ ਹੋ ਰਿਹਾ ਹੈ ਤੇ ਸੜਕਾਂ ਤੇ ਵੀ ਅਸਰ ਦਿਖ ਰਿਹਾ।
ਬਿਲਕੁਲ ਜੀ ਬਿਲਕੁਲ। ਦੇਖੋ, ਧੁੰਦ ਦੇ ਕਰਕੇ Punjab ਦੇ ਵਿੱਚ ਸੜਕ ਹਾਦਸੇ ਵੀ ਵਾਪਰ ਰਹੇ ਆ, ਟ੍ਰੇਨਾਂ ਵੀ ਲੇਟ ਹੋ ਰਹੀਆਂ, ਜਹਾਜ਼ ਵੀ ਲੇਟ ਹੋ ਰਹੇ ਆ। ਜਿਹੜਾ ਸੱਤ ਅੱਠ ਘੰਟੇ ਦਾ ਸਫ਼ਰ ਆ jalandhar ਤੋਂ ਦਿੱਲੀ ਦਾ, ਇਹ ਚੌਦਾਂ ਘੰਟੇ 'ਚ ਤੈਅ ਹੋ ਰਿਹਾ। ਸੋ ਧੁੰਦ ਹਾਲੇ ਹੋਰ ਵਧਣੀ ਆ। ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ, ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਮੀਂਹ ਪੈਣ ਦੀ ਆਸ ਵੀ ਆ। ਲੰਘੇ ਕੱਲ੍ਹ ਰੋਪੜ ਦੇ ਵੱਲ ਮਾਮੂਲੀ ਦੀਆਂ ਕਣੀਆਂ ਪਈਆਂ ਵੀ ਆ। ਠੰਡ ਜ਼ੋਰ ਤੇ ਆ, ਧੁੰਦ ਦੇ ਵਿੱਚ ਬਚਣਾ ਚਾਹੀਦਾ ਤੇ ਠਾਰੀ ਤੋਂ ਬਚ ਕੇ ਰਹਿਣਾ ਚਾਹੀਦਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।